ਲੰਗਰ ਤੇ ਚਾਹ ਦਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾ, ਮੇਰੀਆਂ ਭੈਣਾਂ ਤੇ ਪਰਿਵਾਰ ਅੱਜ ਇਲਾਕੇ ਮਿਹਨਤ ਕੀਤੀ, ਉਸ ਮਿਹਨਤ ਦੀ ਬਦੌਲਤ ਮੇਰੇ ਵੱਡੇ ਭਰਾ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ ਨੇ ਚਾੜਿਆ। ਇੱਕ ਗਰੀਬ ਘਰ ਦੇ ਵਿੱਚੋਂ ਉੱਠ ਕੇ ਵਿਧਾਨ ਸਭਾ ਦੇ ਵਿੱਚ ਪਹੁੰਚਣਾ ਬਹੁਤ।
ਜੇ ਜਨਮ ਬਣਾਇਆ ਤਾਂ ਮੌਤ ਵੀ ਨਾਲ ਬਣਾਈ, ਦਰੁਸਤ ਬਣਾਈ। ਪਰ ਜਦੋਂ ਆਪਣੀਆਂ ਲੋੜਾਂ ਮੁੱਕ ਜਾਂਦੀਆਂ ਨੇ, ਉਦੋਂ ਤਾਂ ਆਪਾਂ ਚਾਹੁੰਦੇ ਇੱਕ ਪਿਤਾ ਇੱਕ ਪੁੱਤਰ ਇੰਨਾ ਲੇਖ ਲਾਇਕ ਹੈ, ਉਹਨੇ ਪਿਤਾ ਦੀ ਸਾਰੀ ਦੁਨੀਆ ਦੇ ਵਿੱਚ ਜੇ ਗੱਲਾਂ ਕਰਨ ਨਾਲੋਂ ਥੋੜ੍ਹੀਆਂ ਬਹੁਤ ਚੰਗੀਆਂ ਹੁੰਦੀਆਂ, ਬਹੁਤਾ ਝੱਖ ਮਾਰਨ ਨਾਲੋਂ ਕਿਸੇ ਅਰਥ ਰੱਖਦੀ ਇੱਕ ਗੱਲ ਬਹੁਤ ਹੁੰਦੀ ਹੈ। ਸੋ ਆਪਾਂ ਸਾਰੇ ਹੁੰਦੇ ਨੇ ਜਾਂ ਕੁਛ ਸੱਜਣ ਮਿੱਤਰ ਆ ਜਾਂਦੇ ਆ, ਪਰ ਸਾਲ ਮਗਰੋਂ ਬਰਸੀ ਤੇ ਇਕੱਠ ਦੱਸ ਰਿਹਾ ਹੈ ਕਿ ਐਮ ਐਲ ਏ ਸਾਹਿਬ ਦੀ ਇਸ ਪਰਿਵਾਰ।
ਕਸ਼ਮੀਰਾ ਸਿੰਘ ਜੀ ਨੇ ਹਾਜ਼ਰੀ ਲਵਾਈ ਹੈ ਕਥਾ ਦੇ ਨਾਲ। ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਸੰਗਤਪੁਰਾ ਦੇ ਰਾਗੀ ਜੱਥੇ ਨੇ ਵੈਰਾਗਮਈ ਕੀਰਤਨ ਦੇ ਨਾਲ ਹਾਜ਼ਰੀ।
ਸੀ ਵੀ ਫਲਾਣੇ ਮੁਹੱਲੇ ਦੇ ਵਿੱਚ ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਜਾਂ ਪੁੱਛ ਕੇ ਉਹ ਸੁਰਗਾਂ ਨੂੰ ਗਿਆ ਜਾਂ ਨਰਕਾਂ ਨੂੰ।
ਬਾਪੂ ਲਾਲ ਸਿੰਘ ਜੀ ਹੋਰਾਂ ਨੂੰ ਇਸ ਮਿੱਠੀ ਯਾਦ ਤੇ ਜਿੱਥੇ ਸ਼ਰਧਾ ਤੇ ਸਤਿਕਾਰ ਪੇਸ਼ ਕਰਨ ਦੇ ਲਈ ਪਹੁੰਚੇ ਨੇ।
ਜਸ ਬਖਸ਼ਿਆ ਕਰਤੇ ਹੱਥ ਵਡਿਆਈਆਂ, ਜੈ ਭਾਵੈ ਤੈ ਦੇ। ਯਤਨ ਤਾਂ ਸਾਰੀ ਦੁਨੀਆ ਕਰਦੀ ਹੈ ਸਾਧ ਸੰਗਤ, ਪਰ ਜਿਹਨੂੰ ਬਖਸ਼ਦਾ ਹੈ ਕਿ ਇਕੱਠ ਹੀ ਦੱਸ ਰਿਹਾ ਹੈ ਕਿ ਇਸ ਪਰਿਵਾਰ ਦਾ ਐਮ ਐਲ ਏ ਸਾਹਿਬ ਦਾ ਪਰਜਾ ਦੇ ਨਾਲ ਕਿੰਨਾ ਕੁ ਤਾਲੁਕਾਤ ਹੈ ਜਾਂ ਨਰਕਾਂ ਨੂੰ। ਤੇ ਇੱਕ ਵੇਸਵਾ ਨੌਕਰਾਣੀ ਪੁੱਛ ਰਹੀ ਹੈ। ਮਹਾਤਮਾ ਬੈਠ ਗਏ ਰਸਤੇ ਦੇ ਵਿੱਚ, ਪੁੱਛ ਕੇ ਆਏਗੀ, ਫਿਰ ਪੁੱਛਾਂਗੇ ਵੀ ਤੈਨੂੰ।
ਬਾਪੂ ਲਾਲ ਸਿੰਘ ਹੋਰਾਂ ਦੇ ਬਰਸੀ ਦੇ ਮੌਕੇ ਤੇ ਇਕੱਤਰ ਹੋਏ ਪੰਜਾਬ ਕੈਬਨਿਟ ਦੇ ਬਹੁਤ ਹੀ ਕਰਮਠ ਵਜ਼ੀਰ ਡਾਕਟਰ ਬਲਬੀਰ ਸਿੰਘ ਜੀ, ਸਾਡੇ ਵਿਧਾਨ ਸਭਾ 'ਚ ਸਾਥੀ ਗੁਰਦੇਵ ਸਿੰਘ ਦੇਵ ਮਾਨ ਜੀ, ਜਿਨ੍ਹਾਂ ਦੇ ਪਿਤਾ ਜੀ।
ਜੀਵਨ ਸਾਦਾ, ਦਸਾਂ ਨਹੁੰਆਂ ਦੀ ਕਿਰਤ ਔਰ ਆਪਣੇ ਪਰਿਵਾਰ ਦੇ ਪ੍ਰਤੀ ਉਹਨਾਂ ਨੇ, ਦੇਵ ਜੀ ਹੁਣੀ ਛੇ ਭਰਾ ਤੇ ਦੋ ਭੈਣਾਂ।
ਦੋ ਹਜ਼ਾਰ ਚੌਵੀ ਅਠਾਈ ਨਵੰਬਰ ਮੇਰੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਸੰਸਾਰ ਦੇ ਵਿੱਚੋਂ ਲਗਭਗ ਤਕਰੀਬਨ ਇਕਾਨਵੇਂ ਬਾਨਵੇਂ ਸਾਲ ਦੀ ਉਮਰ ਭੋਗ ਕੇ ਚਲੇ ਗਏ।
ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਕੇ ਇਸ ਦੁਨੀਆ ਤੋਂ ਚਲੇ ਗਏ ਨੇ। ਪਰਿਵਾਰ ਵੱਲੋਂ, ਸੰਗਤ ਵੱਲੋਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ।
ਦੁਨੀਆ ਵਿੱਚ ਰੱਬ ਹੈ, ਰੱਬ ਦੇ ਵਿੱਚ ਦੁਨੀਆ ਹੈ। ਤੇ ਜਿਹੜੀ ਗੱਲ ਦੁਨੀਆ ਦੇ ਮੂੰਹ 'ਚ ਆ ਜਾਵੇ, ਉਹ ਰੱਬ ਦੀ ਆਵਾਜ਼ ਹੁੰਦੀ। ਕਿਸੇ ਨੂੰ ਜੀਵਨ ਸੇਧ ਨਹੀਂ ਦਿੱਤੀ, ਆਪਣਾ ਸਵਾਰਿਆ ਨਹੀਂ, ਕਿਸੇ ਦਾ ਕੀ ਸਵਾਰ ਦੇਣਾ? ਤੇ ਫਿਰ ਸਾਧ ਸੰਗਤ ਜੀ, ਉਹਨੂੰ ਬੈਕੁੰਠਾ ਚ ਕੌਣ ਲੈ ਕੇ ਜਾਏ? ਇਹਦੀ ਥਾਂ ਤੇ ਸਾਡੀ ਆ ਜਾਂਦੀ, ਇਹਨੇ ਤਾਂ ਗਰੀਬਾਂ ਦੀਆਂ ਲੋੜਾਂ ਪਰਉਪਕਾਰ ਦੇ ਕਾਰਜ ਕਰਨੇ ਸੀ। ਤੋ ਸਾਧ ਸੰਗਤ ਜੀ, ਉਹ ਤਾਂ
ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਅੱਜ ਸਾਡੇ ਸਾਥੀ ਵਿਧਾਇਕ ਦੇਵ ਮਾਨ ਜੀ ਦੇ ਪਿਤਾ ਜੀ ਬਾਪੂ ਲਾਲ ਸਿੰਘ ਉਹਨਾਂ ਦੀ ਬਰਸੀ ਤੇ ਪਹੁੰਚੇ ਆ। ਸੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਵੀ ਆਪਣੇ ਪੁਰਖਿਆਂ ਦੀਆਂ ਕਹਾਣੀਆਂ ਕਰਨੀਆਂ ਚਾਹੀਦੀਆਂ। ਸੋ ਜਿਹਨੇ ਆਪਣੇ ਬੱਚੇ ਨੂੰ ਇੱਕ ਵਧੀਆ ਸਿੱਖਿਆ ਦੇ ਕੇ ਲੋਕ ਸੇਵਾ 'ਚ ਪਾਇਆ ਔਰ ਜਿਹੜਾ ਬੱਚਾ ਐਮ ਐਲ ਏ ਬਣਿਆ, ਉਹ ਭਾਗਾਂ ਵਾਲੇ ਤਾਂ ਸੀਗੇ।
ਪੁਲ- ਪੁਲਿਸ ਨੂੰ ਅੱਜ ਇਨਪੁਟ ਸੀਗੀ ਜੀ ਕਿ ਪੰਜਾਬ 'ਚ ਕੋਈ ਹਮਲਾ ਹੋਣ ਦੀ ਖਦਸ਼ਾ ਸੀਗੀ। ਕਿਸ ਤਰ੍ਹਾਂ ਤੁਸੀਂ ਵਾਚ ਕਰਦੇ ਹੋ ਇਸ ਚੀਜ਼ ਨੂੰ? ਅਖਬਾਰਾਂ ਦੀਆਂ ਗੱਡੀਆਂ ਅਰਲੀ ਮਾਰਨਿੰਗ ਚੈੱਕ ਕੀਤੀਆਂ ਗਈਆਂ।
ਸਵੇਰੇ ਅਰਲੀ ਮਾਰਨਿੰਗ ਸਾਰੇ ਪੰਜਾਬ ਚੈੱਕ ਕੀਤੀਆਂ ਗਈਆਂ ਨੇ ਜੀ।
ਇਹ ਮੈਂ ਪਤਾ ਕਰਾ ਲੂੰਗਾ, ਮੈਂ ਪੁੱਛ ਲੂੰਗਾ, ਮੇਰੇ ਧਿਆਨ 'ਚ ਨਹੀਂ ਹੈ।
ਪੰਜਾਬ ਯੂਨੀਵਰਸਿਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਕੁਲਤਾਰ ਸਿੰਘ ਸੰਧਵਾਂ ਜੀ? ਅ, ਕੇਂਦਰ ਦਾ ਕਿਤੇ ਨਾ ਕਿਤੇ ਡਾਕਾ ਲੱਗ ਰਿਹਾ
ਦੇਖੋ, ਮੈਨੂੰ ਇਹ ਲੱਗਦਾ ਵੀ ਇਹ ਪੰਜਾਬ ਦੀ ਨਾ ਸਿਧਾਂਤਕ ਘੇਰਾਬੰਦੀ ਦੀ ਗੱਲ ਹੈ, ਇਹ ਰਾਜਨੀਤਿਕ ਰਾਜਨੀਤਿਕ ਸਾਜ਼ਿਸ਼ ਹੈ,
ਬੇਸਮਝ
ਜੀ।
ਪੰਜਾਬ ਨੂੰ ਸਾਡੇ ਵਿਰਸੇ ਨਾਲੋਂ ਤੋੜਨ ਦੀ ਗੱਲ ਹੈ। ਪੰਜਾਬ ਯੂਨੀਵਰਸਿਟੀ ਸਾਡਾ ਵਿਰਸਾ ਹੈ, ਸਾਡੀ ਜਿਹੜੀ ਬੌਧਿਕ ਤਾਕਤ ਦਾ ਪ੍ਰਤੀਕ ਹੈ ਔਰ ਇਹ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਹੜਾ ਹੋ ਹੀ ਨਹੀਂ ਸਕਦਾ, ਜਿਹਦੀ ਤਾਕਤ ਸਿਰਫ ਤੇ ਸਿਰਫ ਪੰਜਾਬ ਵਿਧਾਨ ਸਭਾ ਕੋਲ ਹੈ ਜਾਂ ਤੁਹਾਡੇ ਪਾਰਲੀਮੈਂਟ ਆਫ ਇੰਡੀਆ ਕੋਲ ਹੈ।
ਅੱਲਾ ਦਾ ਵਾਲੇ ਦਾ
ਇਹ ਨੋਟੀਫਿਕੇਸ਼ਨ ਨਾਲ ਇਹ ਨਹੀਂ ਹੋ ਸਕਦਾ। ਸੋ ਇਹਨਾਂ ਨੇ ਮੇਰਾ ਖਿਆਲ ਕਾਹਲੀ 'ਚ ਧੱਕਾ ਕਰ ਬੈਠੇ ਆ ਤੇ ਧੱਕਾ ਤਾਂ ਅਸੀਂ ਸੋਚ ਸਮਝ ਕੇ ਜਿਹੜਾ ਸਾਡੇ ਨਾਲ ਕੀਤਾ ਅਸੀਂ ਉਹ ਨਹੀਂ ਜਰਦੇ, ਇਹ ਤਾਂ ਕਾਹਲੀ 'ਚ ਕੀਤਾ, ਢਾਹ ਲਾਂਗੇ।
ਅਗਲਾ ਅਗਲਾ ਸਟੈਪ ਅਗਲਾ ਸਟੈਪ ਕੀ ਹੋਊਗਾ ਹੁਣ ਇਸ ਨੂੰ ਲੈ ਕੇ ਪੰਜਾਬੀ ਯੂਨੀਵਰਸਿਟੀ?
ਕੈਪਟਨ ਅਮਰਿੰਦਰ
ਇਹਦੇ ਬਾਰੇ ਮੇਰਾ ਖਿਆਲ ਪੰਜਾਬ ਸਰਕਾਰ ਵੀ ਲੱਗੀ ਹੋਈ ਔਰ ਸਾਰੇ ਲੋਕ ਲੱਗੇ, ਆਪਦੇ ਰਾਜਨੀਤਿਕ ਵਖਰੇਵੇਂ ਭੁਲਾ ਕੇ ਵੀ ਲੱਗੇ ਹੋਏ ਆ ਤੇ ਮੈਨੂੰ ਲੱਗਦਾ ਕੋਈ ਨਾ ਕੋਈ ਕੰਕਰੀਟ ਆਪਾਂ ਰਸਤਾ ਕੱਢਾਂਗੇ।
ਕੋਈ ਸੈਸ਼ਨ ਸੈਸ਼ਨ ਬੁਲਾਇਆ ਜਾ ਸਕਦਾ ਇਸ ਮੁੱਦੇ ਨੂੰ ਲੈ ਕੇ?
ਇਹਦੇ ਬਾਰੇ ਸਰਕਾਰ ਨੇ ਫੈਸਲਾ ਲੈਣਾ ਹੁੰਦਾ ਜੀ।
ਕੈਪਟਨ ਅਮਰਿੰਦਰ ਸਿੰਘ ਮੁੜ ਸਰਗਰਮ ਹੋਏ ਨੇ ਸਿਆਸਤ 'ਚ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਗੈਂਗਸਟਰਾਂ ਤੇ ਬਹੁਤ ਬੋਲ ਰਹੇ ਨੇ ਜੀ ਕਿ ਮੇਰੇ ਹੁੰਦੇ ਬਹੁਤ ਮੈਂ ਕੁਝ ਕਰਿਆ।
ਦੇਖੋ ਜੀ, ਸਪੀਕਰ ਨੇ ਨਾ ਐਕਚੁਅਲੀ ਕੋਈ ਰਾਜਨੀਤਿਕ ਇੰਟਰਵੈਂਸ਼ਨ ਕਰਨੀ ਨਹੀਂ ਹੁੰਦੀ ਤੇ ਜੇ ਉਹ ਕਾਮਯਾਬ ਹੋਏ ਹੁੰਦੇ ਤਾਂ ਫਿਰ ਦੁਬਾਰਾ ਆ ਜਾਂਦੇ।
ਕਹਿ ਰਹੇ ਨੇ ਕਿ ਭਾਜਪਾ ਹੀ ਆ ਤੋੜ ਪੰਜਾਬ ਦਾ, ਕੀ ਜਿਹੜੀ
ਤ੍ਰਿਪਿੰਦਰ ਬਾਜਵਾ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ।
ਪੰਜਾਬ ਨੂੰ ਤੋੜਨ ਵਾਸਤੇ ਭਾਜਪਾ, ਪੰਜਾਬ ਟੁੱਟਦਾ ਨਹੀਂ। ਪਰ।
ਬਾਪੂ ਜੀ ਇੱਕ ਬੜਾ ਸਾਦਾ ਜੀਵਨ ਜੀ, ਔਰ ਉਹਨਾਂ ਨੇ ਆਪਣੇ ਸਾਰੇ ਬੱਚੇ ਪੜ੍ਹਾਏ, ਔਰ ਜਿਸ ਤਰ੍ਹਾਂ ਦੇਵ ਮਾਨ ਜੀ ਖੁਦ ਵੀ ਦੱਸਦੇ ਆ ਕਿ ਸਾਈਕਲਾਂ ਨੂੰ ਪੈਂਚਰ ਲਾਉਣ ਦਾ, ਦਸਾਂ ਨੌਂ ਦੀ ਕਿਰਤ ਕਰਕੇ, ਬਹੁਤ ਹੀ ਸਾਦਾ ਜੀਵਨ, ਔਰ ਉਹਦੇ ਵਿੱਚ ਸਮਝ ਸੋਝ ਬੂਝ ਕੇ ਆਪਣੇ ਬੱਚਿਆਂ ਨੂੰ ਜਿਹੜੀ ਹੈਗੀ ਆ ਵਿੱਦਿਆ ਸਭ ਤੋਂ ਵੱਡਾ ਜਿਹੜਾ ਹੈਗਾ, ਤੁਸੀਂ ਬੱਚਿਆਂ ਨੂੰ ਜੇ ਕੋਈ ਦੇ ਸਕਦੇ ਹੋ ਦੁਨੀਆ ਦੇ ਵਿੱਚ। ਜਿਵੇਂ ਇਹ ਅੱਜ ਕੱਲ੍ਹ ਦੇ ਜਿਹੜੇ ਚਾਹੇ ਕੋਈ ਅਫਸਰ ਹੋਣ ਜੀ, ਜਿਨ੍ਹਾਂ ਦੀਆਂ ਤੁਸੀਂ ਰੋਜ਼ ਸਟੋਰੀਆਂ ਚਲਾਉਂਦੇ ਹੋ, ਔਰ ਚਾਹੇ ਕੋਈ ਪੋਲੀਟੀਸ਼ਨ ਹੋਵੇ, ਵੀ ਜਿਹੜੀ ਮਾਇਆ ਦੇ ਮੋਹ 'ਚ ਲੱਗੇ ਹੋਏ ਨਾ, ਵੀ ਕਮਾਉਣ ਲੱਗੇ ਹੋਏ ਆ, ਵੀ ਜਿਹੜੀ ਦਸਾਂ ਦਸਾਂ ਨੌਂ ਦੀ ਕਿਰਤ ਹੈ ਉਹਦੇ ਵਿੱਚ ਜਿਹੜੀ ਬਰਕਤ ਹੈ ਉਹ ਹੋਰ ਦੂਜੇ ਕੰਮਾਂ ਦੇ ਵਿੱਚ ਨਹੀਂ ਹੈ। ਸੋ ਇੱਕ ਮੈਨੂੰ ਲੱਗਦਾ ਇੱਕ ਜਿਹੜਾ ਹੈਗਾ ਬਾਪੂ ਜੀ ਤੋਂ ਕਾਫੀ ਕੁਝ ਸਿੱਖਣ ਵਾਲਾ। ਮੈਂ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਉਹਨਾਂ ਦੇ ਪਰਿਵਾਰ ਨੂੰ ਉਸ ਰਸਤੇ 'ਤੇ ਚੱਲਣ ਦਾ, ਇਨਫੈਕਟ ਸਾਰਿਆਂ ਨੂੰ ਜਿਹੜੇ ਆਪਾਂ ਜੋ ਸਾਨੂੰ ਗੁਰੂਆਂ ਨੇ ਕਿਹਾ ਸੀ ਦਸਾਂ ਨੌਂ ਦੀ ਕਿਰਤ ਕਰੋ ਅਤੇ ਵੰਡ ਕੇ ਛਕੋ, ਨਾਮ ਜਪੋ, ਉਹਦੇ ਨਾਲ ਜੁੜਨ ਦੀ ਲੋੜ ਹੈ ਇਸ ਵੇਲੇ ਸਮੇਂ ਦੇ ਵਿੱਚ।
ਸੈਨੇਟ ਭੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਕੇਂਦਰ ਸਰਕਾਰ ਹੈ ਇਹ ਇੱਕ ਜਿਹੜੀ ਤੁਸੀਂ ਕਹਿ ਲਓ ਵੀ ਆਪਣੀ ਸ਼ਕਤੀ ਦਾ ਦੁਰਉਪਯੋਗ, ਬਰੂਟਲ ਪਾਵਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਐਬਸੋਲੂਟ ਪਾਵਰ, ਨਾ ਤਾਂ ਉਹਨਾਂ ਦੇ ਅਧਿਕਾਰ ਖੇਤਰ 'ਚ ਆਉਂਦਾ ਜੀ। ਇਹ ਪੰਜਾਬ ਅਸੈਂਬਲੀ ਦੇ ਨਾਲ ਬਣਿਆ ਹੋਇਆ, ਪੰਜਾਬ ਦੇ ਨਾਲ ਜੁੜੀ ਹੋਈ ਹੈ ਯੂਨੀਵਰਸਿਟੀ ਇਹ, ਇਹਦੇ ਨਾਲ ਸਾਡੇ ਪੰਜਾਬੀਆਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ। ਇਹ ਲਾਹੌਰ 'ਚ ਹੁੰਦਾ ਸੀ, ਲਾਹੌਰ ਤੋਂ ਸ਼ਿਫਟ ਹੋ ਕੇ ਇੱਧਰ ਆਈ, ਫਿਰ ਹੁਸ਼ਿਆਰਪੁਰ 'ਚ ਵੀ ਰਹੀ, ਕਈ ਜਗ੍ਹਾ 'ਤੇ ਹੈੱਡਕੁਆਟਰ, ਅਲਟੀਮੇਟਲੀ ਚੰਡੀਗੜ੍ਹ 'ਚ ਆਈ। ਇਹਨਾਂ ਨੇ ਸਾਡੀ ਰਾਜਧਾਨੀ ਵੀ ਨਹੀਂ ਸਾਨੂੰ ਦੇ ਰਹੇ, ਪੰਜਾਬੀ ਸਪੀਕਿੰਗ ਏਰੀਆ ਨਹੀਂ ਦੇ ਰਹੇ, ਅਤੇ ਉੱਪਰੋਂ ਹੁਣ ਜੇ ਕੋਈ ਕਸਰ ਰਹਿੰਦੀ ਸੀ ਤਾਂ ਇਹ ਪਹਿਲਾਂ ਭਾਖੜਾ ਡੈਮ ਦਾ ਕੀਤਾ, ਹੁਣ ਇਹਨਾਂ ਨੇ ਇਹ ਕੀਤਾ। ਮਤਲਬ ਇਹ ਪੰਜਾਬੀਆਂ ਨੂੰ they are pushing them against the wall, ਅਤੇ ਇਹ ਫਿਰ ਇਹਦੇ ਨਤੀਜੇ ਚੰਗੇ ਨਹੀਂ ਨਿਕਲਣਗੇ। ਬਹੁਤ ਮਾੜੀ ਗੱਲ ਕੀਤੀ ਹੈ ਇਹਨਾਂ ਨੇ। ਮੈਂ ਇਹਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣਾ ਇਹ ਫੈਸਲਾ ਤੁਰੰਤ ਵਾਪਸ ਲਓ, ਅਤੇ ਅਦਰਵਾਈਜ਼ ਜਿਹੜਾ ਹੈਗਾ ਇਹ ਸਾਰਾ ਜਿਹੜਾ ਪੰਜਾਬ ਮਿਲ ਕੇ ਅਸੀਂ, ਸਾਡੇ ਮੁੱਖ ਮੰਤਰੀ ਸਾਹਿਬ, ਅਸੀਂ ਸਾਰਾ ਵਿਚਾਰ ਵਟਾਂਦਰਾ ਕਰਕੇ, ਕਿਉਂਕਿ ਇੰਨਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਜੀ। ਇਹ ਧੱਕਾ ਕਰ ਰਿਹਾ ਸਾਡਾ।
ਸਰ, ਬਠਿੰਡਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਗੁਰਪੁਰਬ ਮਨਾਉਣ ਦੀ ਵੀ ਆਗਿਆ ਨਹੀਂ ਦਿੱਤੀ ਉੱਥੇ ਸਟੂਡੈਂਟਸ ਨੂੰ, ਕਿਵੇਂ ਦੇਖਦੇ?
ਇਹ ਨਾ ਜੀ ਮੈਂ ਉਹੀ ਕਹਿ ਰਿਹਾ ਵੀ ਇਹ ਪੰਜਾਬੀਆਂ ਨੂੰ ਨਾ ਜੀ ਮਤਲਬ ਇੱਕ ਲਿਮਟ ਤੋਂ ਬਿਯੋਂਡ ਪੁਸ਼ ਕਰ ਰਹੇ ਆ ਇਹ, ਔਰ ਆਪਣਾ ਜਿਹੜਾ ਏਜੰਡਾ ਹੈਗਾ, ਆਪਣੇ ਧਰਮ ਦਾ ਏਜੰਡਾ ਹੈਗਾ, ਉਹਦੇ 'ਚ ਤਾਂ ਇਹਨਾਂ ਨੇ ਜਿਹੜੇ ਸਰਕਾਰੀ ਕਰਮਚਾਰੀ ਉਹਨਾਂ ਨੂੰ ਕਿਹਾ ਵੀ ਆਰ ਐਸ ਐਸ ਦੀ ਸ਼ਾਖਾ ਡਿਊਟੀ 'ਤੇ ਜਾ ਕੇ ਅਟੈਂਡ ਕਰ ਸਕਦੇ ਆ। ਪਹਿਲਾਂ ਪੰਜਾਬ ਯੂਨੀਵਰਸਿਟੀ ਨੇ ਵੀ ਪਰਮਿਸ਼ਨ ਡਿਨਾਈ ਕੀਤੀ ਹੈ ਜੀ। ਔਰ ਮੈਂ ਵੀ ਜਿਹੜਾ ਹੈਗਾ ਇੱਕ ਗ੍ਰੈਜੂਏਟ ਕਨਸਟੀਚੁਐਂਸੀ, ਕਿਉਂਕਿ ਜਦੋਂ ਮੈਂ ਪੜ੍ਹਦਾ ਸੀ ਉਦੋਂ ਜਿਹੜੀ ਯੂਨੀਵਰਸਿਟੀ ਸੀ ਉਹ ਪੰਜਾਬ university C, Baba Farid university of medical sciences ਬਾਅਦ ਵਿੱਚ ਬਣੀ ਆ। ਇਹ ਮਤਲਬ ਸਾਨੂੰ ਇਹਨਾਂ ਨੇ ਜਿਹੜਾ ਮਤਲਬ ਇਹ ਡੈਮੋਕ੍ਰੇਸੀ ਦੇ, ਲੋਕ ਰਾਜ ਦੇ ਦੁਸ਼ਮਣ ਹੈ, ਇਹ ਸੰਘੀ ਢਾਂਚੇ ਦੇ ਦੁਸ਼ਮਣ ਹੈ। ਇਹ ਬਾਕੀ ਸਾਰੇ ਸੱਭਿਆਚਾਰਾਂ ਨੂੰ ਖਤਮ ਕਰਕੇ ਤੇ ਸਿਰਫ ਤੇ ਸਿਰਫ ਇੱਕ ਸਿੰਗਲ ਸੱਭਿਆਚਾਰ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਜੀ।
ਕੈਪਟਨ ਅਮਰਿੰਦਰ ਸਿੰਘ ਮੁੜ ਸਰਗਰਮ ਵਿਖਾਈ ਦਿੱਤੇ, ਕਿਸ ਤਰ੍ਹਾਂ ਦੇ?
ਉਹ ਯਾਰ ਮੇਰੀ ਗੱਲ ਸੁਣੋ, ਜਦੋਂ ਪਹਿਲਾਂ ਹੁੰਦਾ ਸੀ, ਸੁਣਦੇ ਹੁੰਦੇ ਸੀ, ਛੋਟੇ ਹੁੰਦੇ ਸੀ ਵੀ ਜਦੋਂ ਬਰਸਾਤ ਪੈਂਦੀ ਸੀ ਤਾਂ ਡੱਡੂ ਨਿਕਲ ਆਉਂਦੇ ਸੀ।
ਹੂੰ।
ਜਦੋਂ ਇਲੈਕਸ਼ਨ ਨੇੜੇ ਆਉਂਦੀ ਆ, ਪਹਿਲਾਂ ਵੀ ਇੱਦਾਂ ਹੀ ਹੋਇਆ ਸੀਗਾ, ਲੋਕਾਂ ਨੇ ਫਿਰ ਵੀ ਉਹਦੇ 'ਤੇ ਟਰਸਟ ਕਰ ਲਿਆ ਜੀ। ਪਹਿਲਾਂ ਤਾਂ ਬਾਜਵਾ ਸਾਹਿਬ ਸੀਗੇ ਪ੍ਰਧਾਨ, ਉਹਨਾਂ ਨੂੰ ਕਹਿੰਦਾ ਸੀ ਅੱਤਵਾਦੀਆਂ ਨਾਲ ਸੰਬੰਧ ਹੈ ਜੀ। ਜਦੋਂ ਇਹਨਾਂ ਨੇ ਕਿਹਾ ਵੀ ਮੈਂ ਸਰਕਾਰ ਬਣਾ ਲਊਂਗਾ, ਕਾਂਗਰਸ ਨੂੰ ਲੱਗਿਆ ਵੀ ਸਰਕਾਰ ਬਣਾ ਲਏਗਾ, ਉਹਨਾਂ ਨੇ ਫਿਰ ਉਹ ਲਿਆ ਕੇ ਲੱਖਾਂ ਕਰੋੜ ਕਰੋੜਾਂ ਰੁਪਈਏ ਖਰਚ ਕਰਕੇ ਇੱਕ ਸਟ੍ਰੈਟਜਿਸਟ ਲਿਆ ਕੇ ਅਤੇ ਉਹਨੂੰ ਪ੍ਰਮੋਟ ਕਰਕੇ ਔਰ ਲੋਕਾਂ ਦੇ ਲੋਕਾਂ ਦੇ ਝਾਂਸੇ 'ਚ ਆ ਵੀ ਗਏ। ਇਹ ਇਹ ਜਿਹੜੀ ਕਾਟ ਦੀ ਹਾਂਡੀ ਹੁੰਦੀ ਹੈ, ਬਾਰ-ਬਾਰ ਨਹੀਂ ਚੜ੍ਹਦੀ। ਉਹਨਾਂ ਨਾਲ ਉਹਨਾਂ ਨੇ ਆਪਣਾ ਉਹਨਾਂ ਨੂੰ ਲੋਕਾਂ ਨੇ ਜਦੋਂ ਮੁੱਖ ਮੰਤਰੀ ਬਣ ਜਾਂਦੇ ਆ ਤਾਂ ਵੀ ਗਾਇਬ ਹੋ ਜਾਂਦੇ ਆ ਜੀ, ਅਤੇ ਜਦੋਂ ਇਲੈਕਸ਼ਨ ਹਾਰ ਜਾਂਦੇ ਆ ਤਾਂ ਵੀ ਗਾਇਬ ਹੋ ਜਾਂਦੇ ਆ, ਜਦੋਂ ਇਲੈਕਸ਼ਨ ਆਉਂਦੀ ਆ ਤਾਂ ਨਿਕਲ ਆਉਂਦੇ ਆ। ਹੁਣ ਬਹੁਤ ਹੋ ਗਿਆ, ਬੜੀ ਵਾਰੀ ਹੋ ਗਿਆ, ਹੁਣ ਨਹੀਂ ਲੋਕ ਇਹਨਾਂ ਨੂੰ ਵਿਸ਼ਵਾਸ ਕਰਦੇ।
ਉਹਨਾਂ ਨੇ ਕਾਨਫਰੰਸ 'ਚ ਵੀ ਜ਼ਿਕਰ ਕੀਤਾ ਕਿ ਭਾਜਪਾ ਹੀ ਪੰਜਾਬ ਦਾ ਅਸਲ ਕਰ ਸਕਦੀ ਹੈ, ਕਿਸ ਤਰ੍ਹਾਂ ਦੇ?
ਉਹ ਪਹਿਲਾਂ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ ਜੀ, ਪਹਿਲਾਂ ਕਹਿੰਦੇ ਸੀ ਮੁਗਲ ਕਰ ਸਕਦੇ ਆ, ਫਿਰ ਕਹਿੰਦੇ ਸੀ ਅੰਗਰੇਜ਼ ਕਰ ਸਕਦੇ ਆ। ਜਿਹੜੀ ਕੇਂਦਰ ਸਰਕਾਰ ਹੁੰਦੀ ਆ ਤਾਂ ਉਹਦੇ ਤੋਤੇ ਹੁੰਦੇ ਆ ਜੀ, ਇਹਦਾ ਕੇਂਦਰ ਦੀ ਸਰਕਾਰ ਦੇ ਤੋਤੇ ਆ, ਜੋ ਕਹਿੰਦੇ ਉਹੀ ਕਰਦੇ ਆ ਜੀ।
ਚੰਨੀ ਸਾਹਿਬ ਜਾਣੀ ਕਿ ਲਾਅ ਐਂਡ ਆਰਡਰ ਤੇ ਕਰ ਰਹੇ ਨੇ ਜੀ, ਕਿਸ ਤਰ੍ਹਾਂ ਵੇਖਦੇ ਹੋ ਚੰਨੀ ਸਾਹਿਬ ਦਾ ਬਿਆਨ ਜੀ ਕਾਨੂੰਨ ਵਿਵਸਥਾ?
ਦੇਖੋ, ਚੰਨੀ ਸਾਹਿਬ ਦੀ ਤਾਂ ਜਿਹੜੀ ਲਾਅ ਐਂਡ ਆਰਡਰ ਦੀ ਤਾਰੀਫ ਤਾਂ ਪ੍ਰਧਾਨ ਮੰਤਰੀ ਵੀ ਕਰੀ ਜਾ ਰਿਹਾ। ਚੰਨੀ ਸਾਹਿਬ ਦੀ ਜਦੋਂ ਆਪਣੀ ਸਰਕਾਰ ਸੀਗੀ ਉਹਦੇ ਨਾਲੋਂ ਬਿਹਤਰ ਹੈ। ਮੈਂ ਨਹੀਂ ਕਹਿੰਦਾ ਵੀ ਆਪਾਂ ਨੂੰ ਜਿਹੜਾ ਹੈਗਾ ਬਿਲਕੁਲ ਨਹੀਂ ਹੋਣਾ ਚਾਹੀਦਾ, ਔਰ ਸਾਡੀ ਸਰਕਾਰ ਜਿਹੜੀ ਕਮਿਟਡ ਹੈ, ਚਾਹੇ ਕਰਪਸ਼ਨ ਹੈ ਚਾਹੇ ਲਾਅ ਐਂਡ ਆਰਡਰ ਹੈ। ਇਹ ਪਹਿਲੀ ਵਾਰੀ ਆ ਕਿ ਜਿਹੜੇ ਵੱਡੇ ਵੱਡੇ ਬੰਦੇ ਆ ਨਾ ਜੀ, ਉਹ ਜੇਲ੍ਹਾਂ ਦੇ ਵਿੱਚ ਜਾ ਰਹੇ, ਉਹਨਾਂ 'ਤੇ ਐਕਸ਼ਨ ਹੋ ਰਿਹਾ। ਪਹਿਲਾਂ ਕਹਿੰਦੇ ਸੀ ਵੱਡਿਆਂ 'ਤੇ ਐਕਸ਼ਨ ਨਹੀਂ ਹੁੰਦਾ, ਹੁਣ ਜਦੋਂ ਹੁੰਦਾ ਤਾਂ ਫਿਰ ਚੀਕਾਂ ਮਾਰਦੇ ਆ ਜੀ, ਇਹ ਫਲਾਨਾ ਹੋ ਗਿਆ ਜੀ, ਇਹ ਹੋ ਗਿਆ, ਉਹ ਹੋ ਗਿਆ, ਧਮਕੜਾ ਹੋ ਗਿਆ। ਹੁਣ ਐਕਸ਼ਨ ਹੋ ਰਿਹਾ ਹੈਗਾ ਵੱਡੇ ਵੱਡੇ ਅਫਸਰਾਂ 'ਤੇ ਵੀ। ਬਿਲਕੁਲ ਅਸੀਂ ਜਿਹੜਾ ਹੈਗਾ ਸਾਡੀ ਕਮਿਟਮੈਂਟ ਹੈ ਜੀ, ਗੌਰਮੈਂਟ ਦੀ ਜ਼ਿੰਮੇਵਾਰੀ ਆ ਕਿ ਲੋਕਾਂ ਦੀ ਜਿਹੜੀ to protect their life and limb and their ਰੋਜ਼ਗਾਰ, ਰੋਟੀ ਰੋਜ਼ਗਾਰ ਦੀ, ਉਹ ਅਸੀਂ ਕਰਾਂਗੇ ਵੀ ਔਰ ਬਿਲਕੁਲ ਆਪਣੀ ਤਨਦੇਹੀ ਨਾਲ ਆਪਣੀ ਜਿਹੜੀ ਹੈਗੀ ਉਹਨਾਂ।
ਤਰਨ ਤਾਰਨ ਜਿਮਨੀ ਚੋਣ ਦਾ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਉੱਥੇ ਜਾ ਕੇ?
ਦੇਖੋ, ਪੰਜਾਬ ਦੇ ਲੋਕਾਂ ਨੂੰ ਪਹਿਲੀ ਵਾਰੀ ਸਿਹਤ ਸੇਵਾਵਾਂ ਮਿਲੀਆਂ, ਲੋਕ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਪਹੁੰਚਿਆ, ਉਹਨਾਂ ਨੂੰ ਜਿੰਨੀਆਂ ਸਰਵਿਸਿਜ਼ ਹੈਗੀਆਂ ਹੋਮ ਡਿਲੀਵਰੀ ਆਫ ਸਰਵਿਸਿਜ਼ ਹੋਈ ਹੈ। ਤੋ ਪੰਜਾਬ ਉਹਨਾਂ ਨੇ ਇੱਕ ਮਤਲਬ ਦੇਖ ਲਿਆ ਕਿ ਬੱਚਿਆਂ ਨੂੰ ਸਿੱਖਿਆ ਮਿਲ ਰਹੀ ਆ, ਦਵਾਈ ਮਿਲ ਰਹੀ ਆ, ਪਾਣੀ ਮਿਲ ਰਿਹਾ ਖੇਤਾਂ ਦੇ ਵਿੱਚ, ਬਿਜਲੀ ਘਰਾਂ 'ਚ ਪਹਿਲਾਂ ਆਉਂਦੀ ਨਹੀਂ ਹੁੰਦੀ ਸੀ, ਕੱਟ ਲੱਗਦੇ ਸੀ। ਵੀ ਦੇਖੋ ਪੰਜਾਬ 'ਚ ਕਿੰਨੇ ਇਨਵਰਟਰ ਹੁੰਦੇ ਸੀ, ਜਨਰੇਟਰ ਸੈੱਟ ਹੁੰਦੇ ਸੀ, ਉਹ ਕਿੱਥੇ ਗਏ ਹੁਣ ਸਾਰੇ ਜੀ? ਲੋੜ ਹੀ ਨਹੀਂ ਹੈ ਉਹਦੀ ਜੀ ਮੰਨ ਲਓ ਨਾ। ਅਤੇ ਇਹ ਸਾਰਾ ਕੁਛ ਦੇਖ ਕੇ ਸਾਨੂੰ ਪੂਰੀ ਸਾਨੂੰ ਆਪਣੇ ਪੂਰਾ ਯਕੀਨ ਆ ਜੀ, ਸਾਡੀ ਜਿਹੜੀ ਗੌਰਮੈਂਟ ਆ ਉਹਨੂੰ ਉਹਦੇ 'ਤੇ ਲੋਕ ਮੋਹਰ ਲਾਉਣਗੇ। ਲੋਕਾਂ ਨੂੰ ਕੰਮ ਪਿਆਰਾ ਹੁੰਦਾ ਜੀ, ਲੋਕਾਂ ਨੂੰ ਇਹਨਾਂ ਦੀਆਂ ਗੱਲਾਂ ਤਿਕੜਮਬਾਜ਼ੀਆਂ ਤੋਂ ਲੋਕ ਬਹੁਤ ਅੱਕੇ ਹੋਏ ਹਨ।
ਅੱਜ ਮੇਰੇ ਪਿਤਾ ਜੀ ਬਾਪੂ ਲਾਲ ਸਿੰਘ ਜੀ ਗਿਆਂ ਨੂੰ ਲਗਭਗ ਪਿਛਲੇ ਸਾਲ ਅਠਾਈ ਨਵੰਬਰ ਦੋ ਹਜ਼ਾਰ ਚੌਵੀ ਨੂੰ ਗਏ ਸੀਗੇ। ਅੱਜ ਉਹਨਾਂ ਦੀ ਨਿੱਘੀ ਯਾਦ ਨੂੰ ਤਾਜ਼ਾ ਕਰਦਿਆਂ ਪਹਿਲੀ ਬਰਸੀ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਮਨਾਈ ਗਈ ਹੈ, ਜਿਹਦੇ ਵਿੱਚ ਸਮੂਹ ਸੰਗਤ ਨੇ ਵੱਡੀ ਗਿਣਤੀ 'ਚ ਸ਼ਿਰਕਤ ਕਰਕੇ ਪਰਿਵਾਰ ਦੇ ਨਾਲ ਇਸ ਨਿੱਘੀ ਯਾਦ ਨੂੰ ਜਿਹੜਾ ਜੀ 'ਚ ਸ਼ਾਮਲ ਹੋ ਕੇ ਉਹਨਾਂ ਨੂੰ ਯਾਦ ਕੀਤਾ ਬਾਪੂ ਲਾਲ ਸਿੰਘ ਜੀ ਨੂੰ। ਔਰ ਇਸ ਬਰਸੀ ਦੇ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਪਹੁੰਚੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਡਾਕਟਰ ਬਲਬੀਰ ਸਿੰਘ ਜੀ ਸਿਹਤ ਮੰਤਰੀ ਪੰਜਾਬ, ਉਹ ਵਿਸ਼ੇਸ਼ ਤੌਰ ਤੇ ਹਾਜ਼ਰੀ ਉਹਨਾਂ ਨੇ ਲਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਸਾਹਿਬ ਸਾਡੇ ਭਰਾ, ਉਹ ਵੀ ਹਾਜ਼ਰੀ ਲਾ ਕੇ ਗਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਤੋਂ ਇਲਾਵਾ ਹਰੇਕ ਪਾਰਟੀ, ਚਾਹੇ ਅਕਾਲੀ ਦਲ ਹੈ, ਕਾਂਗਰਸ ਹੈ, ਬੀਜੇਪੀ ਹੈ, ਸਾਰੀਆਂ ਪਾਰਟੀਆਂ ਦੇ ਇੱਥੇ ਜਿਹੜੇ ਅਹੁਦੇਦਾਰ ਸਾਹਿਬਾਨ ਨੁਮਾਇੰਦੇ ਨੁਮਾਇੰਦੇ ਪਹੁੰਚੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸ਼ੁਕਰ ਮਹਾਰਾਜ ਜੀ ਦਾ ਕਿ ਸੱਚੇ ਪਾਤਸ਼ਾਹ ਬਹੁਤ ਲੰਮ- ਅ, ਅੱਛੀ ਉਮਰ ਉਹ ਭੋਗ ਕੇ ਗਏ ਸੀਗੇ, ਨੱਬੇ ਪਲੱਸ। ਅੱਜ ਗਿਆ ਨੂੰ ਬੇਸ਼ੱਕ ਸਾਲ ਹੋ ਗਿਆ, ਪਰ ਲੱਗਦਾ ਨਹੀਂ ਕਿ ਉਹਨਾਂ ਨੂੰ ਗਿਆ ਨੂੰ ਸਾਲ ਹੋ ਗਿਆ। ਤੇ ਉਹਨਾਂ ਦਾ ਜਿਹੜਾ ਸੁਭਾਅ ਸੀਗਾ, ਜੋ ਉਹਨਾਂ ਦਾ ਕਿਰਦਾਰ ਸੀ, ਜੋ ਕਿਰਤ ਨਾਲ ਸਾਨੂੰ ਜੋੜ ਕੇ ਰੱਖਿਆ, ਬੇਸ਼ੱਕ ਉਹ ਸਾਈਕਲਾਂ ਦੀ ਰਿਪੇਅਰ ਦੀ ਦੁਕਾਨ ਲੰਮਾ ਸਮਾਂ ਕੀਤੀ ਉਹਨਾਂ ਨੇ, ਪਰ ਸਾਨੂੰ ਪੜ੍ਹਾਇਆ। ਅਸੀਂ ਵੀ ਉਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਨੇ ਜੀ ਨਾਭਾ ਦੀ ਸੰਗਤ ਨੇ ਇਹ ਸੇਵਾ ਬਖਸ਼ੀ ਐਮ ਐਲ ਏ ਦੀ ਕਿ ਕਿਸੇ ਦੇ ਗਰੀਬ ਬੱਚੇ ਨੂੰ ਅ, ਮਦਦ ਕੀਤੀ ਜਾਵੇ, ਕੋਈ ਮਰੀਜ਼ ਆਉਂਦਾ, ਕਿਸੇ ਨੂੰ ਕੋਈ ਕੈਂਸਰ ਹੈ ਜਾਂ ਕੋਈ ਹੋਰ ਬਿਮਾਰੀ ਹੈ, ਉਹਦੀ ਮਦਦ ਕੀਤੀ ਜਾਵੇ। ਬਹੁਤ ਸਾਰੇ ਗਰੀਬ ਪਰਿਵਾਰ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ ਅ, ਵਿਆਹ ਦੇ ਵਿੱਚ ਅ, ਕਿਸੇ ਰਾਸ਼ਨ ਦੀ ਜਾਂ ਕੋਈ ਮੇਰੇ ਕੋਲ ਆਉਂਦੇ ਆ, ਸਭ ਦੀ ਮਦਦ ਅਸੀਂ ਕਰਦੇ ਹਾਂ। ਤੇ ਅ, ਇਹ ਫਾਊਂਡੇਸ਼ਨ ਜਿਹੜੀ ਬਣਾਈ ਹੈ, ਇਹਦੇ ਤਹਿਤ ਅਸੀਂ ਸਾਈਕਲ, ਟਰਾਈਸਾਈਕਲ ਤੇ ਬੈਟਰੀ ਵਾਲੇ ਸਾਈਕਲ ਬਹੁਤ ਜਲਦੀ ਨਾਭਾ ਹਲਕੇ ਦੇ ਵਿੱਚ ਦੇਣੇ ਸ਼ੁਰੂ ਕਰਾਂਗੇ। ਜਿਹੜੇ ਵੀ ਲੋੜਵੰਦ ਕੋਈ ਬੱਚੇ ਬੱਚੀਆਂ ਹੈਗੇ ਨੇ, ਅ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਜੋ ਵੀ ਲੋੜਵੰਦ, ਜੋ ਵੀ ਸਿੱਖਿਆ ਲੈਣੀ ਚਾਹੁੰਦੇ ਆ ਔਰ ਸਕੂਲ ਜਾਣਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਹ ਆਪ ਸਾਡੇ ਬਾਪੂ ਜੀ ਦੇ ਨਾਂ ਤੇ ਬਣੀ ਫਾਊਂਡੇਸ਼ਨ ਦੇ ਵਿੱਚੋਂ ਉਹਨਾਂ ਨੂੰ ਸਾਈਕਲ, ਟਰਾਈਸਾਈਕਲ ਤੇ ਬੈਟਰੀ ਵਾਲਾ ਟਰਾਈਸਾਈਕਲ ਜਿਹੜਾ ਦੇਵਾਂਗੇ। ਸੋ ਇੱਕ ਵਾਰ ਫਿਰ ਮੈਂ ਦੋਨੇ ਹੱਥ ਜੋੜ ਕੇ, ਸਿਰ ਝੁਕਾ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੀਆਂ ਅ, ਰਾਜਨੀਤਿਕ ਸ਼ਖਸੀਅਤਾਂ, ਅਧਿਆਤਮਿਕ ਅ, ਅ, ਅਦਾਰੇ ਤੋਂ ਬਹੁਤ ਸਾਰੇ ਅ, ਸਤਿਕਾਰਯੋਗ ਅ, ਇੱਥੇ ਆਏ ਨੇ। ਅ, ਉਸ ਤੋਂ ਇਲਾਵਾ ਸਾਡੇ ਅ, ਪਾਰਟੀ ਦੇ ਬਹੁਤ ਸਾਰੇ ਨੁਮਾਇੰਦੇ ਇੱਥੇ ਜਿਹੜੇ ਪਹੁੰਚੇ ਆ, ਪੱਤਰਕਾਰ ਭਰਾ ਪਹੁੰਚੇ ਆ, ਪ੍ਰਸ਼ਾਸਨ ਹਰ ਇੱਕ ਡਿਪਾਰਟਮੈਂਟ ਤੋਂ ਪਹੁੰਚਿਆ, ਸਭ ਦਾ ਬਹੁਤ ਬਹੁਤ ਧੰਨਵਾਦ ਹੈ।